ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ। ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ ਛਿਆਲੀ ਪ੍ਰਤੀਸ਼ਤ ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। ਇੱਕ ਸੌ ਚੁਤਾਲੀ ਪੈਟਰੋਲਿੰਗ ਵਹੀਕਲਸ ਤੇ ਇੱਕ ਸੌ ਸੈਂਤੀ ਪੈਟਰੋਲਿੰਗ ਪੁਆਇੰਟਸ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜੇਕਰ ਇਸ ਕਿਤੇ ਵੀ ਕੋਈ ਦੁਰਘਟਨਾ ਜਾਂ ਐਕਸੀਡੈਂਟ ਵਗੈਰਾ ਹੁੰਦਾ ਤਾਂ ਅਸੀਂ ਤੁਰੰਤ ਕਾਰਵਾਈ ਕਰਕੇ ਪੰਜ ਸੱਤ ਮਿੰਟ ਦੇ ਵਿੱਚ ਪਹੁੰਚ ਜਾਈਦਾ, ਤੇ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੋਵੇ ਤਾਂ ਉਹ ਉਹਨੂੰ ਚ- ਚੁੱਕ ਕੇ ਹਸਪੀਟਲ ਚਾਹੀਦਾ, ਤੇ ਜੇਕਰ ਬਾਈ ਕੋਈ ਨੋਰਮਲ ਹੈ ਤਾਂ ਉਹਦੇ ਮਲਮ ਪੱਟੀ ਕਰਕੇ ਤੇ ਉਸਨੂੰ ਫਸਟ ਏਡ ਦੇ ਕੇ ਚੜਾ ਦਈਦਾ ਜੀ।
ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ, ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ, ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋਰ ਦਿੰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
Salman khan ਦੀ ਐਨਜੀਓ ਬੀਇੰਗ ਹਿਊਮਨ ਵੱਲੋਂ ਭੇਜੀਆਂ ਦੋ ਕਿਸ਼ਤੀਆਂ ਕੀਤੀਆਂ ਗਈਆਂ ਸਪੁਰਦ। ਆਪ ਦੇ ਜਨਰਲ ਸਕੱਤਰ ਦੀਪਕ ਬਾਲੀ ਨੇ ਫਿਰੋਜ਼ਪੁਰ ਹੜ੍ਹ ਪ੍ਰਭਾਵਿਤ ਪਿੰਡ ਗੱਟੀ ਰਾਜੋਕੇ ਦਾ ਕੀਤਾ ਦੌਰਾ। ਪਾਣੀ ਉਤਰਨ ਤੋਂ ਬਾਅਦ ਵੀ ਲੋਕਾਂ ਦੀ ਕੀਤੀ ਜਾਵੇਗੀ ਹਰ ਸੰਭਵ ਸਹਾਇਤਾ। ਫਿਰੋਜ਼ਪੁਰ ਵਿਖੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦਾ ਹਾਲਚਾਲ ਜਾਣਨ ਲਈ ਅੱਜ ਦੀਪਕ ਬਾਲੀ, ਜਨਰਲ ਸਕੱਤਰ ਆਮ ਆਦਮੀ ਪਾਰਟੀ, ਚੇਅਰਮੈਨ ਟੂਰਿਜ਼ਮ ਪੰਜਾਬ ਤੇ ਵਾਈਸ ਪ੍ਰਧਾਨ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਪਿੰਡ ਗੱਟੀ ਰਾਜੋਕੇ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਸ਼੍ਰੀ ਦੀਪਕ ਬਾਲੀ ਨੇ ਪਿੰਡ ਵਿੱਚ ਪਹੁੰਚ ਕੇ ਪਹਿਲਾਂ ਉੱਥੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ ਅਤੇ ਨਾਲ ਹੀ ਉੱਥੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਇਹ ਇੱਕ ਕੁਦਰਤੀ ਆਪਦਾ ਹੈ ਜਿਸ ਨੂੰ ਸਾਰਿਆਂ ਨੇ ਰਲ ਮਿਲ ਕੇ ਹੀ ਸਾਹਮਣਾ ਕਰਨਾ ਹੈ ਅਤੇ ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਹੈ। ਉਹਨਾਂ ਕਿਹਾ ਕਿ ਸਰਕਾਰ ਪਾਸੋਂ ਵੀ ਲਗਾਤਾਰ ਰਾਹਤ ਕਾਰਜ ਕੀਤੇ ਜਾ ਰਹੇ ਨੇ ਅਤੇ ਨਾਲ ਹੀ ਪਿੰਡ ਵਾਸੀਆਂ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦਾ ਰਾਹਤ ਕਾਰਜਾਂ ਵਿੱਚ ਭਰਵਾਂ ਸਹਿਯੋਗ ਮਿਲ ਰਿਹਾ ਹੈ। ਉਹਨਾਂ ਕਿਹਾ ਉਹ ਇੱਥੇ ਅੱਜ ਲੋਕਾਂ ਦਾ ਹਾਲ-ਚਾਲ ਜਾਣਨ ਅਤੇ ਉਹਨਾਂ ਦੀ ਮਦਦ ਲਈ ਆਏ ਹਨ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਫਿਲਮੀ ਐਕਟਰ Salman khan ਦੇ ਐਨਜੀਓ ਬੀਇੰਗ ਹਿਊਮਨ ਨਾਲ ਗੱਲਬਾਤ ਕੀਤੀ ਗਈ ਸੀ ਅਤੇ ਅੱਜ ਇਸ ਪਿੰਡ ਲਈ ਦੋ ਕਿਸ਼ਤੀਆਂ ਦੀ ਸੇਵਾ ਭੇਜੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਪਾਣੀ ਨਿਕਲਣ ਉਪਰੰਤ ਵੀ ਉਹਨਾਂ ਵੱਲੋਂ ਕਈ ਪਿੰਡਾਂ ਨੂੰ ਗੋਦ ਲਿਆ ਜਾਵੇਗਾ ਅਤੇ ਪੂਰੀ ਸਹਾਇਤਾ ਕੀਤੀ ਜਾਵੇਗੀ। ਇਸ ਦੌਰਾਨ ਦੀਪਕ ਬਾਲੀ ਵੱਲੋਂ ਪਿੰਡ ਦੇ ਲੋਕਾਂ ਨੂੰ ਰਾਸ਼ਨ ਪਾਣੀ ਅਤੇ ਜਾਨਵਰਾਂ ਵਾਸਤੇ ਫੀਡ ਦੀ ਵੀ ਵੰਡ ਕੀਤੀ ਗਈ ਅਤੇ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਅਤੇ ਪਾਣੀ ਉਤਰਨ ਤੇ ਵੀ ਪਿੰਡ ਵਾਸੀਆਂ ਦੀ ਉਦੋਂ ਤੱਕ ਪੂਰੀ ਮਦਦ ਕੀਤੀ ਜਾਵੇਗੀ ਜਦੋਂ ਤੱਕ ਉਹ ਫਿਰ ਤੋਂ ਪਹਿਲਾਂ ਵਾਲੀ ਜ਼ਿੰਦਗੀ ਜਿਊਣ ਜੋਗੇ ਨਹੀਂ ਹੋ ਜਾਂਦੇ। ਇਸ ਦੌਰਾਨ ਪਿੰਡ ਦੇ ਸਰਪੰਚ ਪ੍ਰਕਾਸ਼ ਸਿੰਘ ਵੱਲੋਂ ਵੀ ਉਹਨਾਂ ਨੂੰ ਪਿੰਡ ਦੀ ਹਾਲਤ ਬਾਰੇ ਜਾਣੂ ਕਰਵਾਇਆ ਗਿਆ, ਜਿਸ ਤੇ ਉਹਨਾਂ ਹਰ ਪਿੰਡ ਵਾਲਿਆਂ ਦੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿਵਾਇਆ। ਇਸ ਦੌਰਾਨ ਉਹਨਾਂ ਐਨਜੀਓ ਬੀਇੰਗ ਹਿਊਮਨ ਵੱਲੋਂ ਭੇਜੀਆਂ ਦੋ ਕਿਸ਼ਤੀਆਂ ਉਹਨਾਂ ਦੇ ਸਪੁਰਦ ਕੀਤੀਆਂ ਅਤੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਮਦਦ ਕੀਤੀ ਜਾਵੇਗੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਨਾਲ ਡਟ ਕੇ ਖੜਾ ਰਹੇਗਾ। ਇਸ ਮੌਕੇ ਉੱਥੇ ਉਹਨਾਂ ਨਾਲ ਚੱਲ ਰਹੇ ਰਾਹਤ ਕਾਰਜਾਂ, ਮੈਡੀਕਲ ਕੈਂਪਾਂ ਦਾ ਵੀ ਜਾਇਜ਼ਾ ਲਿਆ।
ਹਾਂਜੀ, ਅੱਜ ਹੈ ਤਾਂ ਬੜਾ ਦੁਖਦਾਈ ਆ, ਪਰ ਕੁਦਰਤ ਦੀ ਕਰੋਪੀ ਆ, ਕਿਸੇ ਮਨੁੱਖ ਦਾ ਤਾਂ ਹੈ ਨਹੀਂ। ਤੇ ਕੁਦਰਤ ਦੀ ਕਰੋਪੀ ਦੇ ਅੱਗੇ ਇੱਕ ਤਾਂ ਅਰਦਾਸ ਕੀਤੀ ਜਾ ਸਕਦੀ ਆ ਪਰਮਾਤਮਾ ਅੱਗੇ ਕਿ ਇਹਨੂੰ ਘਟਾ, ਸਾਡੀ ਮਨੁੱਖਤਾ ਨੂੰ ਇਹਦੇ ਤੋਂ ਵਾਂਝਾ ਕਰ ਆਪਣੇ ਕਰੋਪੀ ਤੋਂ। ਬਾਕੀ ਔਖੇ ਸਮੇਂ 'ਚ ਮਨੁੱਖ ਨੂੰ ਮਨੁੱਖ ਦੇ ਨੇੜੇ ਹੋ ਕੇ ਖੜਨਾ ਚਾਹੀਦਾ। ਸੋ ਦੁਨੀਆ 'ਚ ਜਿੱਥੇ ਵੀ ਕਿਤੇ ਇਹ ਸੁਨੇਹਾ ਪਹੁੰਚਿਆ, ਦੂਰ ਦੁਰਾਡਿਓਂ ਸਾਰੇ ਲੋਕ ਆਏ ਆ, ਸਾਰਿਆਂ ਨੇ ਆ ਕੇ ਪੰਜਾਬ ਦੇ ਲਈ ਹਾਅ ਦਾ ਨਾਅਰਾ ਮਾਰਿਆ, ਜਿਸ ਜਿਸ ਤਰ੍ਹਾਂ ਵੀ ਜੋ ਆ ਸਕਿਆ। ਅੱਜ ਵੀ ਬੜਾ ਮਨ ਸੀ ਕਿ ਆ ਕੇ ਦੇਖਿਆ ਜਾਵੇ, ਦੇਖ ਕੇ ਬੰਦਾ ਚਾਰ ਲੋਕਾਂ ਨਾਲ ਗੱਲ ਕਰਦਾ, ਹੋਰ ਲੋਕਾਂ ਨੂੰ ਮਦਦ ਲਈ ਪ੍ਰੇਰਦਾ। ਸੋ ਇਸੇ ਸੰਦਰਭ 'ਚ ਹੀ ਪਿਛਲੇ ਦਿਨਾਂ ਜਦੋਂ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ Salman khan ਹੋਰਾਂ ਦੀ ਆਰਗੇਨਾਈਜੇਸ਼ਨ ਹੈ ਬੀਇੰਗ ਹਿਊਮਨਸ, ਉਹਨਾਂ ਦੇ ਬੜੇ ਸਾਥੀ ਨੇ ਸ਼ੇਰਾ, ਉਹਨਾਂ ਨਾਲ ਗੱਲ ਕੀਤੀ। ਫਿਰ ਟੈਬੀ ਭਾਟੀਆ, ਇਹਨਾਂ ਨੇ ਮੇਰੀ ਗੱਲ ਕਰਾਈ, ਮੁਲਾਕਾਤ ਕਰਾਈ। ਉਹਨਾਂ ਨੇ ਹੁਣ ਦੋ Boats ਵੀ ਭੇਜੀਆਂ Salman khan ਹੋਰਾਂ ਨੇ, ਔਰ ਉਹਨਾਂ ਨੇ ਕਿਹਾ ਕਿ ਅੱਗੇ ਜਦੋਂ ਹੋਏਗਾ, ਜਦੋਂ ਪਿੰਡ ਅਡੋਪਟ ਕਰਨ ਦੀ ਗੱਲ ਆਏਗੀ ਤਾਂ ਉਹਨਾਂ ਦੀ ਆਰਗੇਨਾਈਜੇਸ਼ਨ ਪਿੰਡ ਵੀ ਅਡੋਪਟ ਕਰੇਗੀ। ਔਰ ਨਿਰਸੰਦੇਹ ਪੰਜਾਬ ਨੇ ਹਮੇਸ਼ਾ ਹੀ ਹਰ ਚੀਜ਼, ਦੁਨੀਆ ਦੇ ਹਰ ਦੁੱਖ 'ਚ, ਭਾਰਤ ਦੇ ਹਰ ਮੌਕੇ 'ਤੇ ਭਾਰਤ ਦੇ ਨਾਲ ਖੜਿਆ, ਤੇ ਇਵੇਂ ਹੀ ਸਾਰੇ ਲੋਕ ਮਦਦ ਕਰਨਗੇ। ਮੈਂ ਸ਼ੇਰਾ ਬਾਈ ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਵੀ ਨੇ ਔਰ ਬੜੇ ਸਾਥੀ ਨੇ, ਔਰ Salman khan ਹੋਰਾਂ ਦਾ ਵੀ ਦੂਰ ਦੁਰਾਡੇ ਬੈਠੇ ਬੰਦਿਆਂ ਦੇ ਹਿਰਦੇ 'ਚ ਵੀ ਇਸ ਤਰ੍ਹਾਂ ਦੀ ਭਾਵਨਾ ਆ। ਇਹ 'ਚ ਇਹੀ ਮਨੁੱਖ ਆ, ਇਹੀ ਮਨੁੱਖਤਾ ਹੈ ਅਸਲ 'ਚ, ਕਿ ਬਿਨਾਂ ਧਰਮਾਂ, ਜਾਤਾਂ, ਰੰਗਾਂ, ਨਸਲਾਂ ਦੇ ਭੇਦਭਾਵ ਤੋਂ ਉੱਠ ਕੇ ਮਨੁੱਖ ਮਨੁੱਖ ਦੇ ਨੇੜੇ ਹੋਵੇ। ਸੋ ਇਸ ਕਰਕੇ ਅਸੀਂ ਅੱਜ ਇੱਥੇ ਨਿੱਜੀ ਤੌਰ 'ਤੇ ਗੇੜਾ ਮਾਰਨ ਵੀ ਆਏ ਸੀ ਤੇ ਇੱਕ ਦੋ ਕਿਸ਼ਤੀਆਂ ਉਹਨਾਂ ਨੇ ਭੇਜੀਆਂ ਤੇ ਉਹ ਵੀ ਸਪੁਰਦ ਕਰਨ ਆਏ ਪ੍ਰਸ਼ਾਸਨ ਦੇ। ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਇਵੇਂ ਰਵਾਂਗੇ। ਸਰਕਾਰ ਮਾਨ ਸਾਹਿਬ ਦਾ, ਖਾਸ ਤੌਰ ਤੇ ਕੇਜਰੀਵਾਲ ਸਾਹਿਬ ਦਾ ਇਹ ਬੜਾ ਕੰਸਰਨ ਆ ਕਿ ਜੇ ਕੁਦਰਤ ਨੇ ਇਸ ਤਰ੍ਹਾਂ ਕੀਤਾ ਤੇ ਅਸੀਂ ਜੋ ਕਰ ਸਕਦੇ ਹਾਂ ਕੀਤਾ ਜਾਵੇ। ਸਾਰੀ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਸਾਰੇ ਲਗਾਤਾਰ, ਦੇਖੋ ਬਹੁਤ ਚੀਜ਼ਾਂ ਹੋ ਜਾਂਦੀਆਂ, ਬਹੁਤ ਚੀਜ਼ਾਂ ਰਹਿ ਵੀ ਜਾਂਦੀਆਂ। ਜਦੋਂ ਅਫਰਾ ਤਫਰੀ ਪਈ ਹੁੰਦੀ ਆ, ਬੜਾ ਔਖਾ ਸਮਾਂ ਹੁੰਦਾ, ਕਈ ਚੀਜ਼ਾਂ ਵੱਲ ਧਿਆਨ ਚੱਲ ਜਾਂਦਾ, ਕਈ ਚੀਜ਼ਾਂ, ਪਰ ਨਿਰਸੰਦੇਹ ਇਹ ਗੱਲ ਜ਼ਰੂਰ ਮੰਨਿਓ ਕਿ ਕਿਸੇ ਵੀ ਚੀਜ਼ ਨੂੰ ਅੱਖੋਂ ਪਰੋਖੇ ਜਾਣ ਕੇ ਬੁੱਝ ਕੇ ਨਹੀਂ ਕੀਤਾ ਗਿਆ। ਬਿਲਕੁਲ ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਸਰਕਾਰ ਦਾ ਬੰਦਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਰੇ ਕਿਸੇ ਦੀ ਇੱਛਾ ਨਹੀਂ ਕਿ ਕਿਸੇ ਵੀ ਭੈਣ ਭਰਾ ਨੂੰ, ਕਿਸੇ ਵੀ ਬਜ਼ੁਰਗ ਨੂੰ, ਬੱਚੇ ਨੂੰ ਤਕਲੀਫ ਹੋਵੇ। ਜੇ ਕੁਦਰਤ ਨੇ ਪਾਈ ਆ, ਇਹਨੂੰ ਆਪਾਂ ਰਲ ਮਿਲ ਕੇ ਇੱਕ ਤੁਹਾਡਾ ਘਟਾਵਾਂਗੇ। ਨਿਰਸੰਦੇਹ ਜਿੰਨਾ ਤੁਸੀਂ ਬੜੀ ਮੁਸੀਬਤ ਚੋਂ, ਇਸ ਗੱਲ ਬਾਰੇ ਕੀ ਕਹਿਣੀ, ਪਰ ਉਹ ਤੁਹਾਡੇ ਹਰ ਮੁਸੀਬਤ ਦਾ ਅਹਿਸਾਸ ਜਿਹੜਾ ਆ ਸਮੁੱਚੀ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਔਰ ਦੁਨੀਆ ਭਰ ਦੇ ਲੋਕਾਂ ਨੂੰ ਆ। ਸਾਰੇ ਜਿਸ ਤਰ੍ਹਾਂ ਕੰਸਰਨਡ ਆ, ਉਹਨਾਂ ਸਾਰਿਆਂ ਦਾ ਵੀ ਤੁਸੀਂ ਤਕੜੇ ਹੋ ਕੇ ਰਹਿਣਾ। ਬਿਲਕੁਲ ਜਦੋਂ ਤੱਕ ਤੁਹਾਡੇ ਘਰਾਂ 'ਚ ਦੁਬਾਰਾ ਚੁੱਲ੍ਹਾ ਨਹੀਂ ਬਲਦਾ, ਦੁਬਾਰਾ ਤੁਸੀਂ ਰੁਜ਼ਗਾਰ ਆਪਣਾ ਨਹੀਂ ਕਮਾਉਣ ਲੱਗ ਪੈਂਦੇ, ਉਦੋਂ ਤੱਕ ਇੱਕ ਵੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਔਰ ਸਾਰੀ ਸਰਕਾਰ, ਪ੍ਰਸ਼ਾਸਨ ਇੱਕ ਕਦਮ ਪਿੱਛੇ ਨਹੀਂ ਹਟੇਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਸੀਐਮ ਸਾਹਿਬ ਦੀ ਸਿਹਤ ਠੀਕ ਹੈ ਜੀ ਹੁਣ?
ਹਾਂਜੀ।